ਬਬਲਪ੍ਰੀਤ ਕੌਰ YouTube channel ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਇੱਕ ਨਵੀਂ ਤੋਂ ਨਵੀਂ ਚੀਜ਼ ਲੈ ਕੇ ਆਉਂਦੇ ਹਾਂ। ਅੱਜ ਬਹੁਤ ਸੋਹਣੀ ਚੀਜ਼ ਲੈ ਕੇ ਆਏ ਹਾਂ। ਮੇਰੇ ਚੈਨਲ ਨੂੰ subscribe ਕਰੋ, ਲਾਈਕ ਕਰੋ, ਸ਼ੇਅਰ ਕਰੋ। ਇਹ ਕੋਈ ਵੀ ਤੁਸੀਂ ਜਿੱਥੇ ਵੀ ਏਰੀਏ 'ਚ ਬੈਠੇ ਹੋ, ਤੁਸੀਂ ਇਹਦਾ ਵੀ ਆਪਾਂ ਨੂੰ ਆਰਡਰ ਦੇ ਸਕਦੇ ਹੋ। ਇਹ ਤੁਹਾਡੀ ਬਣਾਵਟ ਦੇ ਹਿਸਾਬ ਨਾਲ ਪੈਸੇ ਲੱਗਣਗੇ ਜੀ। ਜਿਵੇਂ ਤੁਸੀਂ ਡੈਕੋਰੇਸ਼ਨ ਕਰਵਾਓਗੇ, ਜਿਵੇਂ ਦੀ ਤੁਸੀਂ ਡੈਕੋਰੇਸ਼ਨ ਚਾਹੋਗੇ, ਉਸ ਹਿਸਾਬ ਨਾਲ ਪ੍ਰਾਈਜ਼ ਲੱਗੂਗਾ। ਨਾਲ ਫਰੇਮ ਵੀ ਜੜਿਆ ਜੜਾਇਆ ਮਿਲੂਗਾ, ਜਿਵੇਂ ਤੁਹਾਨੂੰ ਇਹ ਚੀਜ਼ ਦਿਸ ਰਹੀ ਆ, ਐਵੇਂ ਮਿਲੂਗਾ ਜੀ। ਆਪਦੀ ਮੈਰਿਜ ਐਨਵਰਸਰੀ ਤੇ, ਚਾਹੇ ਆਪਦਾ ਬਰਥਡੇ ਤੇ, ਕੋਈ ਮਰਜ਼ੀ ਚੀਜ਼ ਦਾ ਦੱਸ ਦਿਓ, ਉਸ ਤਰ੍ਹਾਂ ਇਹ ਜਿਵੇਂ ਦੀ ਤੁਸੀਂ ਡਿਜ਼ਾਇਨਿੰਗ ਭਾਲੋਗੇ, ਉਸ ਹਿਸਾਬ ਨਾਲ ਇਹਦਾ ਪ੍ਰਾਈਜ਼ ਲੱਗੂਗਾ ਜੀ। ਜਿਹੜੇ ਤੁਸੀਂ ਇਹ ਚੀਜ਼ਾਂ ਦੇਖ ਰਹੇ ਹੋ, ਇਹ ਸਾਰੀਆਂ ਦਾ ਪ੍ਰਾਈਜ਼ 1350 ਰੁਪਈਆ ਗਾ, ਪਲੱਸ ਸ਼ਿਪਿੰਗ। ਸ਼ਿਪਿੰਗ ਤੁਹਾਡੇ ਉਹਦੇ ਹਿਸਾਬ ਨਾਲ ਲੱਗੂ, ਪਿੰਨ ਕੋਡ ਦੇ ਹਿਸਾਬ ਨਾਲ। ਜੇ ਆਪਣਾ ਮਲੇਰਕੋਟਲਾ, ਮੋਗਾ, ਮੱਦੋਕੇ ਪਿੰਡ, ਇੱਥੇ ਜੇ ਸਾਰੇ 80-90 ਰੁਪਈਏ ਸ਼ਿਪਿੰਗ ਹੈ। ਇਹਨਾਂ ਦਾ ਮੈਨੂੰ ਪਤਾ ਗਾ ਵੀ ਕਿਉਂਕਿ ਇੱਥੇ ਤੱਕ ਮੇਰੇ ਸੂਟ, ਚਾਦਰਾਂ ਸਾਰਾ ਕੁਛ ਜਾਂਦਾ ਰਿਹਾ ਨਾ, ਇਹ ਤਾਂ ਇੱਥੇ ਤੱਕ ਮੈਨੂੰ ਤਾਂ ਪਤਾ, ਗਾਹਾਂ ਮੈਨੂੰ ਪਤਾ ਨਹੀਂ ਗਾ, ਕਿਉਂਕਿ ਪਹਿਲੀ ਵਾਰ ਮੇਰੀ ਇੱਦੂ ਗਾਹਾਂ ਪੱਖੀਆਂ ਜਾ ਰਹੀਆਂ ਨੇ, ਉਹਨਾਂ ਦੀ ਆਪਾਂ ਨੂੰ ਸ਼ਿਪਿੰਗ ਪਤਾ ਲੱਗੂਗੀ ਹਜੇ ਵੀ ਕਿੰਨੀ ਲੱਗੂਗੀ। ਦੀਦੀ ਨੇ ਕੁਛ ਪੇਮੈਂਟ ਕਰਤੀ ਤੇ ਕੁਛ ਕਰਨਗੇ ਜੀ ਹਜੇ। ਬਹੁਤ ਵੱਡਾ ਯਕੀਨ ਕੀਤਾ ਦੀਦੀ ਨੇ ਮੇਰੇ ਤੇ, thank you ਦੀ। ਦੀਦੀ ਦਾ ਮੈਨੂੰ ਨਾਮ ਨਹੀਂ ਪਤਾ, ਨਾ ਹੀ ਮੈਨੂੰ ਪਿੰਡ ਪਤਾ ਦੀਦੀ ਦਾ, ਪੁੱਛੂੰਗੀ ਚਲੋ ਮੈਂ। ਬਹੁਤ ਵੱਡਾ ਵਿਸ਼ਵਾਸ ਕਰਕੇ ਦੀਦੀ ਨੇ ਮੇਰੇ ਤੇ ਯਕੀਨ ਕਰਕੇ ਮੈਨੂੰ ਪੈਸੇ ਦੇ ਕੇ ਮਿੰਟ 'ਚ ਦੀ ਪਾਤੇ। ਇਹ ਭਰੋਸਾ ਹੁੰਦਾ ਹੈ ਨਾ ਇਨਸਾਨ ਦਾ, ਮੈਂ ਦੀਦੀ ਦਾ ਭਰੋਸਾ ਨਹੀਂ ਤੋੜਦੀ। ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀ ਮੇਰੀ ਚੀਜ਼ ਤੁਹਾਨੂੰ ਕਿਵੇਂ ਲੱਗੀ। ਅੰਤ ਤੱਕ ਵੀਡੀਓ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਅੰਤ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਆਪਾਂ ਇੱਕ ਨਵੀਂ ਚੀਜ਼ ਤੇ ਇੱਕ ਨਵੀਂ